ਨਸੇ ਵਾਲੇ ਕਿੰਨੇ ਕੋਠੀਆਂ-ਕੁਠੀਆਂ ਜਗ੍ਹਾ ਗੇਰੀਆਂ ਇੰਨੇ ਉਹ ਯੂਪੀ ਵਾਲਾ ਬਲਡੋజర్ ਜਿਉਣ ਸਾ ਯਹਾਂ ਕੋਠੀਆਂ ਗੇਰੇ ਤੇ ਨਸਾ ਖਤਮ ਹੋ ਜਾਦਾ ਅਰ ਉਨੂੰ ਪਕੜੋ ਜੋਣ ਸੇ ਬੜੇ-ਬੜੇ ਮਗਰਮਾਚਾ ਛੋਟਿਆਂ ਨੂੰ ਨਹੀਂ ਕੋਈ ਬਾਤ ਨਹੀਂ ਭਗਵੰਤਵਾਨ ਜੀ ਇਹ ਆਪਨੇ ਗੋਮ ਆਣਾ ਯਾ ਸੰਭੂ ਯਾਦ ਕਰਾਵਾਂਗੇ ਥਾਰੇ ਬਾਰ-ਬਾਰ ਹਰੇਕ ਮੇਲੇ ਗੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਮੋਰਚੇ ਤੇ ਐਕਸ਼ਨ ਕੀਤਾ ਜਾਂਦਾ ਹੈ ਪੰਜਾਬ ਪੁਲਿਸ ਕਿਸਾਨਾਂ ਨੂੰ ਅਰੈਸਟ ਕਰਦੀ ਆ ਮੋਰਚਾ ਖੇਰੂ-ਖੇਰੂ ਕਰ ਦਿੱਤਾ ਜਾਂਦਾ ਹੈ ਸਮਾਨ ਵਿਖਰਦਾ ਹੈ ਕਿਸਾਨਾਂ ਦਾ ਉੱਥੇ ਉਸ ਤੋਂ ਬਾਅਦ ਸੰਯੁਕਤ ਮੋਰਚੇ ਵੱਲੋਂ ਡੀਸੀ ਹੈੱਡ ਕੁਆਰਟਰਾਂ ਤੇ ਜਿਹੜੇ ਧਰਨੇ ਨੇ ਉਹ ਦੇਣ ਦਾ ਐਲਾਨ ਕੀਤਾ ਜਾਂਦਾ ਹੈ ਜ਼ਿਲ੍ਹਾ ਹੈੱਡ ਕੁਆਰਟਰਾਂ ਤੇ ਉਸ ਤੋਂ ਬਾਅਦ ਸਾਰੇ ਕਿਸਾਨਾਂ ਆਗੂ ਨੂੰ ਰਿਹਾ ਕੀਤਾ ਜਾਂਦਾ ਹੈ ਸਾਡੇ ਨਾਲ ਨਵਦੀਪ ਤੇ ਪਿੱਤਾ ਜੀ ਨੇ ਗੱਲ ਕਰਦੇ ਹਾਂ ਜੀ ਵੈਗੁਰਜੀਤ ਖਾਲਸਾ ਸਭ ਵੈਗੁਰਜੀਤ ਜੀ ਫਤਿਹ ਕਿਸ ਤਰ੍ਹਾਂ ਹੋਇਆ ਜੀ ਉਸ ਦਿਨ ਜੋ ਅਟੈਕ ਹੋਇਆ ਮੋਰਚੇ ਦੇ ਉੱਤੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵੱਲੋਂ ਜੋ ਕੀਤਾ ਗਿਆ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕਿਸ ਤਰ੍ਹਾਂ ਉੱਥੇ ਹੁੰਦਾ ਹੈ ਤੁਸੀਂ ਉੱਥੇ ਸੀ ਲਹਾਂ ਬਿਲਕੁਲ ਮੈਂ ਸਵੇਰ ਤੇ ਲੈ ਕੇ ਸ਼ਾਮ ਤੱਕ ਉਧਰ ਮੀਟਿੰਗ ਚੱਲ ਪਈ ਉਧਰ ਹਾਂ ਮੋਰਚੇ ਪਾਏਗੇ ਤੇ ਪਰ ਪਤਾ ਵੀ ਲੱਗਿਆ ਦਾ ਮਾਨੂੰ ਕਈ ਕਿਉਂ ਦੇਖੋ ਆਪਣੇ ਜੈ ਦੁਸ਼ਮਣਾਂ ਹਮਦਰਦੀ ਵੀ ਬਹੁਤ ਆ ਹਮਦਰਦੀਆਂ ਨੇ ਸਭ ਨੇ ਫੋਨ ਕਰ ਦਿਆ ਦਾ ਵੀ ਭਾਈ ਮਾਰੇ ਪਿੰਡਾਂ ਵੀ ਫੋਰਸ ਪੜੀ ਮਾਰੇ ਪਿੰਡਾਂ ਵੀ ਫੋਰਸ ਪੜੀ ਆ ਮਾ ਚਲੋ ਕੋਈ ਬਾਤ ਨਹੀਂ ਭਾਈ ਜੋ ਵੀ ਹੋਵਾਗਾ ਮਹਾਰਾਜ ਦੇਖੇਗਾ ਤੋਂ ਲਗੇ ਵੀ ਕਹਿਣ ਵੀ ਐਸੀ ਕੋਈ ਬਾਤ ਨਹੀਂ ਹੈ ਮਨੇ ਫੋਨ ਵੀ ਕਰਿਆ ਮੀਟਿੰਗ ਮੈਂ ਵੀ ਚਲਦੀ ਮੈਂ ਵੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜੀ ਬਾਹਰ ਤੇ ਬਾਤਾਂ ਐ ਰਹੀਆਂ ਕਿ ਉਹ ਕਿਆ ਚੱਕਰਾ ਕਹਿੰਦੇ ਜੀ ਵਹਾਂ ਦੋ ਹੀ ਮੰਤਰੀ ਬੈਠੇ ਵਹਾਂ ਸੀ ਕੋਈ ਕੈਬਨਿਟ ਮੰਤਰੀ ਨੇ ਕੇ ਹੋਰ ਵੀ ਹੋਗੇ ਉਹਨੇ ਕਹੇ ਜੀ ਐਸਾ ਕੋਈ ਪ੍ਰੇਸ਼ ਨਹੀਂ ਹੈ ਇਹ ਤਾਂ ਕੋਈ ਨਸ਼ੇ ਦੇ ਪ੍ਰੁੱਧ ਕੋਈ ਆਪਰੇਸ਼ਨ ਹੋਗਾ ਕਿਉਂ ਨਸ਼ੇ ਵਾਲੇ ਕੀ ਨੇ ਕੋਠੀਆਂ-ਕੁਠੀਆਂ ਜਗ੍ਹਾ ਗੇਰੀਆਂ ਇੰਨੇ ਉਹ ਯੂਪੀ ਵਾਲਾ ਬਲਡੋజర్ ਜਿਹੜਾ ਸਾ ਯਹਾਂ ਕੋਠੀਆਂ ਗੇਰਾਂ ਤੇ ਨਸ਼ਾ ਖਤਮ ਹੋ ਜਾਗਾ ਜੇਕਰ ਜੇ ਕੋਠੀਆਂ ਘੇਰੇ ਤੇ ਨਸ਼ਾ ਖਤਮ ਹੁੰਦਾ ਨਾ ਫਿਰ ਨਸ਼ਾ ਹੀ ਨਹੀਂ ਪੈਦਾ ਹੋਣਾ ਦਾ ਨਸ਼ਾ ਵੇਚ ਕੇ ਹੀ ਤਾਂ ਕੋਠੀਆਂ ਬਣਾਈਆਂ ਠੀਕ ਹੈ ਨਹੀਂ ਇਹ ਬਥਾਉਣ ਕੀ ਅਰ ਉਹਨੂੰ ਪਕੜੋ ਜੋਣ ਸੇ ਬੜੇ ਬੜੇ ਮਗਰਮਾਚਾ ਛੋਟਿਆਂ ਨੂੰ ਨਹੀਂ ਕਿਸੇ ਵਾ ਮਨੇ ਦੇਖਿਆ ਪਟਾਲੇ ਜੇ ਕੇ ਅੰਦਰ ਨਿਆਣੇ ਕਰੇ ਜੀ ਮੇਰੇ ਭਾਈ ਇਤਨੀ ਬੱਟੀਆਂ ਪੈਦੀ ਮੇਰੇ ਭਾਈ ਇਤਨੀ ਬੱਟੀਆਂ ਪੈਦੀ ਕੀ ਫਾਇਦਾ ਉਹਨਾਂ ਦਾ ਉਹਨੂੰ ਨਾ ਕਹੋ ਉਹਨੂੰ ਤੰਗ ਨਾ ਕਰੋ ਤੰਗ ਉਹਨੂੰ ਪਕੜੋ ਜੋਣ ਸੇ ਇਸ ਮਾਨ ਨੂੰ ਵੇਚ ਰਹੇ ਆ ਕਿਉਂ ਨਹੀਂ ਪਕੜੀ ਮਿੱਤਸਾ ਕੀ ਡਰਗਸ ਉਹ ਤੀ ਮਹਾਂ ਜਣਸੀ ਬੰਦਰਗਾਹ ਪਾਈ ਤੀ ਹੋਰ ਇਤਨੇ ਬੜੇ ਬੜੇ ਨਸ਼ਾ ਤਸਕਰ ਬੈਠੇ ਆ ਉਹਨੂੰ ਪਕੜੋ ਇਸੇ ਕਰਕੇ ਬੇਨਤੀਆਂ ਆ ਯੋ ਜੋ ਉਸ ਦਿਨ ਸਰਕਾਰ ਨੇ ਮਾਰੀ ਗੱਲ ਕਰਿਆ ਯੋ ਠੀਕ ਨਹੀਂ ਕਰਿਆ ਹੈ ਹਮ ਕਹਾਂ ਸਰਕਾਰ ਨੂੰ ਵੀ ਅਗਰ ਨੇ ਇਸ ਤਰ੍ਹਾਂ ਕੇ ਕੰਮ ਕਰਨੇ ਆ ਔਰ ਫਿਰ ਸਾਨੂੰ ਕਿਉਂ ਕਹਾਂ ਆਵਾਂਗੇ ਬਕੌਮਾ ਕੋਈ ਬਾਤ ਨਹੀਂ ਭਗਵੰਤਾਨ ਜੀ ਇਹ ਆਪ ਨੇ ਗੋਮ ਆਣਾ ਆ ਔਰ ਆਪ ਨੂੰ ਫਿਰ ਲੋਕ ਇਸ ਬਾਤ ਦਾ ਜਵਾਬ ਦੇਣਗੇ ਵੀ ਸੰਭੂ ਯਾਦ ਕਰ ਸੰਭੂ ਯਾਦ ਕਰਾਵਾਂਗੇ ਧਰੇ بار بار ਹਰੇਕ ਮੇਲੇਗੇ ਇਸੇ ਕਰਕੇ ਬੇਨਤੀਆਂ ਆ ਭਾਈ ਨੇ ਕੰਮ ਐਸੇ ਨਹੀਂ ਕਰਨੇ ਹੈ ਜੋ ਵੀ ਮਰੀ ਮੰਗਾ ਨਹੀਂ ਹੈ ਜੋ ਵੀ ਸਰਕਾਰ ਨੇ ਵਾਦੇ ਕਰੇ ਹੋਈਆਂ ਉਹਨਾਂ ਵਾਦਿਆਂ ਨੂੰ ਸਰਕਾਰ ਪੂਰਾ ਕਰਾ ਚਾਹੇ ਉਹ ਪੰਜਾਬ ਕੇ ਆ ਚਾਹੇ ਉਹ ਹਰਿਆਣੇ ਕੇ ਆ ਬੇਨਤੀ ਆ ਸਾਰੀ ਸਰਕਾਰਾਂ ਨੂੰ ਅੱਗਾ ਵੀ ਇਸੇ ਤਰ੍ਹਾਂ ਮੋਰਚੇ ਲਗਾਗੇ ਇਸੇ ਤਰ੍ਹਾਂ ਮੋਰਚੇ ਕਦੀ ਹਾਰੇ ਨਹੀਂ ਹੈ ਜਿੱਤਾਂਗੇ ਮੋਰਚੇ ਵੈ ਗੁਰਜੀ ਖਾਲਸਾ ਵੈ ਗੁਰਜੀ